ਇਹ ਕਿਹੜਾ ਪਿੰਡ ਹੈ ਜੀ ਆਪਣਾ?
ਲੱਖਾ ਜੀ।
ਕੀ ਮਸਲਾ ਕੀ ਹੈ ਤੁਹਾਡਾ ਜੀ?
ਸਾਡਾ ਮਸਲਾ ਜੀ ਘਰੇਲੂ ਲੜਾਈ ਹੈ ਜ਼ਮੀਨ ਦੀ ਜੀ।
ਕਿਹਦੇ ਨਾਲ ਚੱਲ ਰਹੀ ਹੈ ਜੀ ਲੜਾਈ?
ਕੁਲਵੰਤ ਸਿੰਘ, ਜਿਹੜਾ ਰਿਸ਼ਤੇ 'ਚ ਸਾਡਾ ਭਤੀਜਾ ਲੱਗਦਾ, ਤੇ ਉਹਦਾ ਬ੍ਰਦਰ ਤੇ ਉਹਨਾਂ ਦਾ ਡੈਡੀ।
ਕਿੰਨੀ ਜ਼ਮੀਨ ਦਾ ਰੌਲਾ ਜੀ?
ਸਾਡੀ ਜ਼ਮੀਨ ਜੀ ਪਿੰਡ 7 ਕਿੱਲਿਆਂ ਦਾ ਰੌਲਾ, ਇੱਥੇ ਅਲੀਗੜ੍ਹ 2.75 ਕਿੱਲਿਆਂ ਦਾ ਰੌਲਾ।
ਹੋਰ ਵੀ ਕਿਤੇ ਹੈਗਾ ਰੌਲਾ ਜੀ?
ਹਾਂਜੀ, ਜਿਹੜੀ ਜੁਆਇੰਟ ਫੈਮਿਲੀ ਦੀ ਜ਼ਮੀਨ ਆ, ਜਿਹੜੀ ਤਾਂ ਉਹਦੇ ਨਾਂ ਤੇ ਆ ਜ਼ਮੀਨ, ਉਹ ਤਾਂ ਕਹਿੰਦਾ ਜੀ ਮੇਰੀ ਆ। ਜਿਹੜੀ ਸਾਡੇ ਨਾਂ ਤੇ ਆ ਜ਼ਮੀਨ, ਉਹ ਵੀ ਆਪ ਉਹ ਰੱਖੀ ਬੈਠਾ, ਨਾ ਤਾਂ ਉਹਦਾ ਮਾਮਲਾ ਦੇ ਰਿਹਾ, ਨਾ ਸਾਡੀ ਜ਼ਮੀਨ ਛੱਡ ਰਿਹਾ। ਬਾਕੀ ਜੋ ਸਾਡੇ ਸਾਂਝੇ ਘਰ ਦੀ ਜ਼ਮੀਨ ਆ, ਉਹ ਵੇਚ ਰਿਹਾ। ਆੜ੍ਹਤ ਦੀ ਦੁਕਾਨ ਵੇਚਤੀ ਇੱਥੇ ਜਗਰਾਉਂ, ਤੇ ਮਤਲਬ ਹੋਰ ਪਿੰਡ ਦੇ ਜਿਹੜੇ ਪਲਾਟ ਆ ਕਿੰਨੇ, ਉਹਨਾਂ ਦੇ ਉੱਤੇ ਉਹ ਕਬਜ਼ੇ ਕਰ ਰਿਹਾ, ਇਮਾਰਤਾਂ ਪਾ ਪਾ ਛੱਡ ਰਿਹਾ। ਤੇ ਸਾਡੀ ਪੁਲਿਸ ਦੇ ਵਿੱਚ ਵੀ ਅਸੀਂ ਬਹੁਤ ਗਏ, 4 ਸਾਲ ਹੋ ਗਏ ਸਾਨੂੰ, 2020 ਤੋਂ ਅਸੀਂ ਸਟਰਗਲ ਕਰ ਰਹੇ ਹਾਂ। ਸਾਨੂੰ ਟੌਰਚਰ ਕੀਤਾ ਜਾ ਰਿਹਾ, ਸਾਡੀ ਕੋਈ ਹੈਲਪ ਨਹੀਂ। ਪੁਲਿਸ ਦੇ ਵਿੱਚ ਵੀ ਅਸੀਂ ਬਹੁਤ ਖੱਜਲ ਹੋਏ ਹਾਂ, ਬਹੁਤ ਸਾਡਾ ਪੈਸਾ ਬਰਬਾਦ ਹੋ ਗਿਆ। ਸਾਡੇ ਬੱਚੇ ਬਾਹਰ ਬੈਠੇ ਆ, ਮੇਰੇ ਹਸਬੈਂਡ ਹਾਰਟ ਦੇ ਮਰੀਜ਼ ਨੇ, ਮੈਂ ਕਿਡਨੀ ਦੀ ਮਰੀਜ਼ ਆ। ਮਤਲਬ ਸਾਡੀ ਇੱਥੇ ਕੋਈ ਸੁਣਵਾਈ ਨਹੀਂ।
ਮਸਲਾ ਕਿੰਨੇ ਟਾਈਮ ਤੋਂ ਹੈ ਜੀ?
4 ਸਾਲ ਤੋਂ ਹੈ।
4 ਸਾਲ ਤੋਂ ਜੀ।
ਹੁਣ ਜਿਹੜੀ ਜ਼ਮੀਨ ਦਾ ਰੌਲਾ ਜੀ, ਕਬਜ਼ਾ ਤੁਹਾਡੇ ਕੋਲੇ ਹੈ, ਕਿਹਦੇ ਕੋਲੇ ਹੈ ਜੀ?
ਕਬਜ਼ਾ ਸਾਡੇ ਕੋਲੇ ਆ, ਪਰ ਨਾ ਸਾਨੂੰ ਉੱਥੇ ਪਾਣੀ ਦਿੱਤਾ ਜਾ ਰਿਹਾ, ਨਾ ਸਾਨੂੰ ਬੋਰ ਕਰਨ ਦਿੰਦਾ। ਬੋਰ ਕਰਨ ਲੱਗੇ ਸੀ ਤੇ ਉੱਥੋਂ ਉਹਨੇ ਗਾਲਾਂ ਦੇ ਕੇ ਉਹਨਾਂ ਨੂੰ ਭਜਾਤਾ, ਉਹ ਆਪਦਾ ਵਿਚਾਰੇ ਸਮਾਨ ਚੱਕ ਕੇ ਭੱਜ ਗਏ।
ਇਹ ਸਾਂਝੀ ਜ਼ਮੀਨ ਆ ਤੁਹਾਡੀ ਸ਼ੁਰੂ ਤੋਂ?
ਹਾਂਜੀ, ਸਾਡੀ ਹਾਂਜੀ, ਮਸਤਾਕਾ ਹੈ।
ਇਹ 4 ਸਾਲਾਂ ਦੇ ਵਿੱਚ ਤੁਹਾਡੇ ਨਾਲ ਕੋਈ ਪੰਚਾਇਤੀ ਰਾਜੀਨਾਮਾ ਵੀ ਹੋਇਆ ਸੀ?
ਬਹੁਤ ਜੀ, ਪੰਚਾਇਤ ਦੇ ਵਿੱਚ ਵੀ ਹੋਇਆ, ਥਾਣਿਆਂ 'ਚ ਵੀ ਹੋਇਆ, ਕੋਰਟ ਦੇ ਵਿੱਚ ਵੀ ਹੋਇਆ, ਜੋ ਹੁਣ ਫੇਰ ਇਹਨੇ ਰੀਓਪਨ ਲਈ ਪਾਤਾ। ਪਰ ਇਹ ਕਿਸੇ ਵੀ ਖੜਾ ਨਹੀਂ, ਇਹ ਕਿਸੇ ਵੀ ਸਮਝੌਤੇ ਤੇ ਖੜਦਾ ਨਹੀਂ। ਪੰਚਾਇਤ ਦੇ ਵਿੱਚ ਵੀ ਗਿਆ, ਪਰ ਉੱਥੇ ਇਹਨੇ ਕੋਈ ਆਪਦਾ ਦੱਸ ਕੇ ਭੱਜ ਗਿਆ ਉੱਥੋਂ। ਪੰਚਾਇਤ ਦੇ ਵਿੱਚ ਵੀ ਇਹਨੇ ਕੋਈ ਰਾਜੀਨਾਮਾ ਨਹੀਂ ਸਾਡੇ ਨਾਲ ਕੀਤਾ।
ਠੀਕ ਹੈ ਜੀ।
ਕੋਈ ਹੋਰ ਤੇ ਪਰਚਾ ਵਗੈਰਾ ਵੀ ਹੈਗਾ ਜੀ ਕਿਸੇ ਗੱਲ ਦਾ?
ਹਾਂਜੀ, ਉਹਦੇ ਤੇ।
ਹਾਂਜੀ।
ਹਾਂਜੀ, ਉਹਦੇ ਤੇ ਪਰਚਾ ਹੈਗਾ ਜੀ। ਇੱਕ ਸਾਡੀ ਜੇ ਆਪਣੀ ਮਸ਼ੀਨ ਆ ਜੀ, ਆਹ ਜਿਹੜੀ ਟੋਏ ਕੱਢਣ ਵਾਲੀ, ਉਹਦਾ ਕਰਕੇ ਉਹਦੇ ਤੇ ਪਰਚਾ। ਉਹਨੇ ਗਲਤ ਮਤਲਬ ਡੀਟੀਓ ਨਾਲ ਰਲ ਕੇ ਉਹਦੇ ਉੱਤੇ ਦੋ ਵਾਰੀ ਲੋਨ ਚੱਕ ਲਿਆ ਉਹਨੇ ਤੇ ਉਹਦੇ ਭਰਾ ਨੇ।
ਮਸ਼ੀਨ ਕਿਹਦੀ ਹੈ ਜੀ? ਮਸ਼ੀਨ ਕਿਹਦੀ ਹੈ ਜੇਸੀਬੀ?
ਉਹ ਸਾਡੀ ਆ ਜੀ, ਸਾਡੇ ਕਬਜ਼ੇ 'ਚ ਆ।
ਕਿੰਨਾ ਦੇ ਨਾਮ, ਕਿੰਨਾ ਦੇ ਨਾਮ ਹੋਈ?
ਉਹ ਸਾਡੇ ਬਾਪੂ ਜੀ ਦੇ ਨਾਂ ਤੇ ਹੈ ਜੀ।
ਬਾਪੂ ਜੀ ਦੇ ਨਾਮ।
ਹਾਂਜੀ।
ਹੁਣ ਇਹਨੇ ਲੋਨ ਜਿਹੜਾ ਕਿਹੜੀ ਬੈਂਕ ਤੋਂ ਕਰਵਾਇਆ ਜੀ?
ਮਹਿੰਦਰਾ ਬੈਂਕ ਤੋਂ ਜੀ, ਕੋਟਕਪੂਰਾ ਮਹਿੰਦਰਾ ਤੋਂ ਜੀ।
ਉਹ ਕਿਵੇਂ ਕਰਾ ਲਿਆ ਲੋਨ ਜੀ ਨੇ?
ਉਹਨੇ ਜੀ 40 ਬਸ ਪੇਪਰ ਬਣਾ ਕੇ ਡੀਟੀਓ ਨਾਲ ਰਲ ਕੇ ਉਹਦੇ ਉੱਤੇ ਦੋ ਵਾਰੀ ਉਹਦੇ ਤੇ ਕਰਜ਼ਾ ਚੱਕ ਲਿਆ ਨੇ, ਇਹਦੇ ਭਰਾ ਨੇ ਤੇ ਇਹਨੇ ਦੋਨਾਂ ਜਾਣਿਆਂ ਨੇ, ਤੇ ਉਹਦਾ ਵੀ ਇਹਦੇ ਤੇ ਫਿਰ ਸਾਡਾ ਕੇਸ ਹੋਇਆ ਹੋਇਆ ਜੀ।
ਪੁਲਿਸ ਕੰਪਲੇਂਟ ਕੀਤੀ ਤੁਸੀਂ ਇਸ ਬਾਰੇ?
ਹਾਂਜੀ, ਕੀਤੀ। ਉਹਦਾ ਕਰਕੇ ਹੀ ਜੀ ਸਾਡੇ ਤੇ ਬਹੁਤ ਪ੍ਰਭਾਵ ਪੁਲਿਸ ਬੰਨਿਓ ਵੀ ਪਾਇਆ ਗਿਆ, ਇਹਦੇ ਬੰਨਿਓ ਵੀ ਸਾਨੂੰ ਟੌਰਚਰ ਕੀਤਾ ਜਾ ਰਿਹਾ ਕਿ ਵੀ ਤੁਸੀਂ ਆਪਦਾ ਕੇਸ ਵਾਪਸ ਲਓ ਉਹ। ਹਾਂਜੀ।
ਨਹੀਂ ਜੀ, ਜਿਹੜੇ ਇਹਨੇ ਤੁਹਾਡੇ ਤੇ ਪਰਚਾ, ਤੁਹਾਡੇ ਤੇ ਵੀ ਕੋਈ ਪਰਚਾ ਕਰਵਾਇਆ?
ਸਾਡੇ ਤੇ ਤਿੰਨ ਵਾਰ ਪਰਚਾ ਹੋ ਗਿਆ ਜੀ। ਪਹਿਲਾਂ ਇਹਦੇ ਡੈਡੀ ਬੰਨਿਓ ਹੋਇਆ ਉਸੇ ਜ਼ਮੀਨ ਦਾ, ਜਗਰਾਉਂ ਵਾਲੀ ਦਾ, ਜਿਹੜੀ ਅਲੀਗੜ੍ਹ ਆ।
ਜੀ।
ਫਿਰ ਉਹਦੇ ਇਹਨੇ ਆਪ ਆਪ ਕੀਤਾ, ਫਿਰ ਹੁਣ ਉਹਦੇ ਆਪਦੇ ਬ੍ਰਦਰ ਤੋਂ ਕੀਤਾ। ਸੇਮ ਟਾਈਮ ਸਾਡੇ ਤੇ ਪਰਚਾ ਕੋਰਟ ਦੇ ਵਿੱਚ ਸਾਡੇ ਤੇ ਹੁੰਦਾ ਸੀ, ਮਤਲਬ ਕਰਿਆ ਜਾਂਦਾ ਸੀ ਕੇਸ, ਸੇਮ ਟਾਈਮ ਫੌਜਦਾਰੀ ਕੇਸ ਸਾਡੇ ਤੇ ਕੀਤਾ ਜਾਂਦਾ ਸੀ।
ਨਹੀਂ, ਪਰਚਾ ਪੁਲਿਸ ਵੱਲੋਂ ਹੋਇਆ ਜਾਂ ਕੋਰਟ ਵੱਲੋਂ ਹੋਇਆ ਜੀ?
ਪੁਲਿਸ ਵੱਲੋਂ ਹੋਏ ਜੀ ਪਰਚੇ।
ਪੁਲਿਸ ਵੱਲੋਂ ਕਿਸ ਧਾਰਾ ਤੇ ਪਰਚਾ ਹੋਇਆ ਤੁਹਾਡੇ ਤੇ?
ਵੀ ਚੱਕਵੇਂ ਨੰਬਰ ਜੀ। ਪਹਿਲਾਂ ਮੇਰੇ ਸਾਡੇ ਮਤਲਬ ਬਜ਼ੁਰਗ ਬਾਪੂ ਜੀ, ਮੇਰੇ ਸਹੁਰਾ ਸਾਹਿਬ, ਉਹਨਾਂ ਦੇ ਨਾਂ ਤੇ ਜ਼ਮੀਨ 82 ਚ ਅਸੀਂ ਖਰੀਦੀ ਸੀ, ਜਦੋਂ ਕਿ ਕੁਲਵੰਤ ਸਿੰਘ ਦਾ ਜਨਮ ਵੀ ਨਹੀਂ ਸੀ ਹੋਇਆ ਉਦੋਂ। ਉਸ ਤੋਂ ਪਹਿ ਉਦੋਂ ਦੀ ਸਾਡੇ ਬਾਪੂ ਜੀ ਦੇ ਨਾਂ ਤੇ ਉਹ ਜ਼ਮੀਨ ਸੀ। ਉਦੋਂ ਚੱਕਵੇਂ ਨੰਬਰ ਨਹੀਂ ਸੀ, ਉਦੋਂ ਕੋਈ ਮਸਲਾ ਨਹੀਂ ਸੀ। ਫਿਰ ਮੇਰੇ ਹਸਬੈਂਡ ਦੇ ਨਾਂ ਤੇ ਉਹਨਾਂ ਦੀ ਡੈਥ ਤੋਂ ਬਾਅਦ ਹੋ ਗਈ, ਉਦੋਂ ਕੋਈ ਮਸਲਾ ਨਹੀਂ ਸੀ। ਜਦੋਂ ਮੇਰੇ ਨਾਂ ਤੇ ਆਈ, ਕਿਉਂਕਿ ਅਸੀਂ ਉਹ ਆਪਦਾ ਕਬਜ਼ਾ ਲਿਆ ਸੀ ਕਿ ਜਦੋਂ ਤੂੰ ਮਾਮਲਾ ਨਹੀਂ ਦਿੰਦਾ ਵੀ ਅਸੀਂ ਉਹ ਆਪ ਵਾਹੁਣੀ ਆ, ਫਿਰ ਉਦੋਂ ਇਹਨੇ ਮਸਲਾ ਖੜਾ ਕਰਤਾ ਜੀ। ਹੜੱਪ ਮਤਲਬ ਹੜੱਪ ਦਿਆ ਉਹ ਜ਼ਮੀਨ, ਹੜੱਪਣ ਦੇ ਮਤਲਬ ਇਹਦੇ ਵਿੱਚ ਸੀਗਾ ਵੀ ਮੈਂ ਇੱਕ ਵਾਰੀ ਇਹਦੇ ਤੇ ਕੇਸ ਕਰਾਦਾ ਵੀ ਇਹ ਭੱਜ ਜਾਣਗੇ, ਬਾਹਰੋਂ ਆਏ ਆ, ਭੱਜ ਚਲੇ।
ਤੁਹਾਡੇ ਕੋਲ ਕਾਗਜ਼ ਹੈਗੇ, ਦਿਖਾ ਸਕਦੇ ਹੋ ਕੋਈ ਜੀ?
ਹਾਂਜੀ, ਸਾਡੇ ਕੋਲੇ ਸਾਰੇ ਕਾਗਜ਼ ਆ, ਕੋਈ ਵੀ ਸਾਡੇ ਕੋਲੋਂ ਆ ਕੇ ਕਾਗਜ਼ ਦੇਖ ਸਕਦਾ। ਹਰ ਇੱਕ ਨੂੰ ਅਸੀਂ ਉਹ ਕਾਗਜ਼ ਦਿਖਾਉਣ ਨੂੰ ਤਿਆਰ ਹਾਂ। ਹਰ ਇੱਕ ਸਾਡੇ ਕੋਲੇ ਪੇਪਰ ਸਾਡੇ ਕੋਲੇ ਰੈਡੀ ਆ, ਸਾਡੇ ਹੱਥ ਵਿੱਚ ਆ। ਕੋਈ ਵੀ ਗਲਤ ਹੋਵੇ ਸਾਨੂੰ ਪ੍ਰੂਫ ਕਰੋ ਆ ਕੇ। ਅਸੀਂ
ਜੇਕਰ ਭੈਣ ਜੀ, ਜੇ ਮਾਫੀ ਚਾਹੁੰਦਾ, ਜੇਕਰ ਚੱਕਵੇਂ ਨੰਬਰ ਸੀ ਤਾਂ ਇਹ ਮਾਲ ਮਹਿਕਮੇ ਦਾ ਰੌਲਾ ਸੀ, ਤਾਂ ਮਾਲ ਮਹਿਕਮੇ ਦੇ ਖਿਲਾਫ ਕਿਉਂ ਨਹੀਂ ਕੋਈ ਕਾਰਵਾਈ ਹੋਈ?
ਹਾਂਜੀ, ਅਸੀਂ ਉਹਨੂੰ ਕਿਹਾ ਸੀ, ਅਸੀਂ ਪੁਲਿਸ ਵਿੱਚ ਵੀ ਜਾ ਕੇ ਇਹ ਗੱਲ ਕਹਿੰਦੇ ਸੀ ਪੁਲਿਸ ਸਟੇਸ਼ਨ ਵੀ ਤੁਸੀਂ ਸਾਨੂੰ ਕਿਉਂ ਹਰਾਸ ਕਰ ਰਹੇ ਹੋ, ਵੀ ਇਹ ਤਾਂ ਮਾਲ ਮਹਿਕਮੇ ਦਾ ਕੰਮ ਆ, ਰਜਿਸਟਰੀ ਕੈਂਸਲ ਹੋ ਸਕਦੀ ਸੀ, ਰਾਈਟ? ਪਰ ਇਹਨਾਂ ਨੇ ਨਹੀਂ, ਕਿਉਂਕਿ ਇਹਨੇ ਤਾਂ ਸਾਨੂੰ ਭਜਾਉਣਾ ਸੀ ਇੱਥੋਂ, ਇਹ ਹੜੱਪਣੀ ਸੀ ਸਾਡੀ ਜ਼ਮੀਨ, ਵੀ ਇਹ ਭੱਜ ਜਾਣ ਵੀ ਸਾਰੀ ਜ਼ਮੀਨ, ਕਿਉਂਕਿ ਦੂਜੇ ਘਰਾਂ ਦੀ ਵੀ ਜ਼ਮੀਨ ਸਾਰੀ ਇਹ ਨੱਪੀ ਬੈਠਾ।
ਜੀ, ਦੂਜੇ ਘਰਾਂ ਵੱਲੋਂ ਵੀ ਕੋਈ ਇਹਨਾਂ ਦੇ ਖਿਲਾਫ ਹੋਇਆ ਜੀ
ਹਾਂਜੀ, ਸਾਡੇ ਚਰਨ ਸਿੰਘ ਪਟਵਾਰੀ, ਸਾਡੇ ਚਾਚਾ ਜੀ, ਥੋੜੇ ਜਿਹੇ ਦਿਨ ਪਹਿਲਾਂ ਉਹਨਾਂ ਨੇ ਵੀ ਵੀਡੀਓ ਦਿੱਤੀ ਸੀ ਕਿ ਉਹਨਾਂ ਦੀ ਵੀ ਸਾਰੀ ਜ਼ਮੀਨ 94 ਤੋਂ ਉਹਨਾਂ ਨੂੰ ਕੋਈ ਇਹ ਮਾਮਲਾ ਨਹੀਂ ਦਿੰਦਾ, ਉਹਨਾਂ ਦੀ ਵੀ ਜ਼ਮੀਨ ਹੜੱਪੀ ਬੈਠਾ। ਬਾਕੀ ਦੋ ਸਾਡੇ ਘਰ ਹੋਰ ਆ ਕੈਨੇਡਾ ਦੇ ਵਿੱਚ, ਉਹਨਾਂ ਦੀ ਵੀ ਨੱਪੀ ਬੈਠਾ। ਪਰ ਉਹ ਪਤਾ ਨਹੀਂ ਉਹਨਾਂ ਦੀ ਕੋਈ ਮਜਬੂਰੀ ਹੋਊ, ਜਿਹੜੇ ਨਹੀਂ ਇੱਥੇ ਆ ਸਕਦੇ ਉਹ ਵਿਚਾਰੇ, ਹਨਾ, ਨਹੀਂ ਇਹ ਤੋਂ ਲੈ ਲੈਂਦੇ ਉਹ ਜ਼ਮੀਨ, ਨਹੀਂ ਮੰਗਦੇ ਹਜੇ।
ਜਿੱਥੇ ਸਰਕਾਰਾਂ ਵੱਡੇ ਵੱਡੇ ਵਾਅਦੇ ਦਾਅਵੇ ਕਰਦੀਆਂ ਵਾ ਕਿ NRI ਨੂੰ ਪਹਿਲ ਦੇ ਆਧਾਰ ਤੇ ਜੋ ਵੀ ਉਹਨਾਂ ਦਾ ਜ਼ਮੀਨੀ ਜਾਂ ਘਰੇਲੂ ਹੈਗਾ ਵਾ, ਇਹਨੂੰ ਅਸੀਂ ਮਸਲਿਆਂ ਨੂੰ ਹੱਲ ਕਰਾਂਗੇ, ਕਿਵੇਂ ਲੱਗਦਾ ਸਰਕਾਰ ਕੋਲ ਨਹੀਂ ਪਹੁੰਚ ਕੀਤੀ ਤੁਸੀਂ?
ਨਹੀਂ ਜੀ, ਅਸੀਂ ਉੱਥੇ ਆਪਣੇ DGP ਸਾਹਿਬ ਕੋਲੇ ਵੀ ਕੀਤੀ, ਅਸੀਂ ਧਾਲੀਵਾਲ ਕੁਲਦੀਪ ਸਿੰਘ ਕੋਲੇ ਵੀ ਈਮੇਲਾਂ ਬੱਚਿਆਂ ਨੇ ਉਧਰੋਂ ਕੀਤੀਆਂ ਵੀ ਸਾਡੇ ਮਾਪੇ ਮਤਲਬ ਹੈਗੇ ਆ, ਮਰੀਜ਼ ਆ, ਉਹ ਹਾਰਟ ਦੇ ਮਰੀਜ਼ ਆ, ਮੰਮੀ ਸਾਡੀ ਸਿੱਕ ਰਹਿੰਦੀ ਆ, ਪਰ ਇਹਨਾਂ ਨੇ ਸਾਡੀ ਕੋਈ ਸੁਣਵਾਈ, ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ।
ਧਾਲੀਵਾਲ ਸਾਹਿਬ ਤਾਂ ਕਹਿੰਦੇ 2000 ਸ਼ਿਕਾਇਤਾਂ ਆਈਆਂ ਸੀਗੀਆਂ, 1800 ਦਾ ਨਿਪਟਾਰਾ ਕੀਤਾ ਗਿਆ, ਉਹਨਾਂ 'ਚ ਤੁਹਾਡਾ ਨਹੀਂ ਹੋਇਆ?
ਫਿਰ ਹੋ ਸਕਦਾ ਜੀ ਅਸੀਂ 2000 ਤੋਂ ਬਾਹਰ ਹੋਈ ਹੈ ਜਿਹੜੀ ਸਾਡੀ, ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਨਹੀਂ ਜੀ, ਨਹੀਂ, ਸਾਨੂੰ ਕੋਈ ਨਹੀਂ ਕਿਸੇ ਨੇ ਪੁੱਛਿਆ।
2 ਮਿੰਟ ਕੈਮਰੇ
ਸਾਡੇ ਕੋਲੇ ਵੀਡੀਓ ਅਸੀਂ ਬਣਾਈ ਸੀ, ਦੇਖੋ ਅਸੀਂ ਤੁਹਾਨੂੰ ਉਹ ਦਿਖਾਉਣੀ ਚਾਹੁੰਦੇ ਆ ਸਾਰੀ ਪਬਲਿਕ ਨੂੰ ਵੀ ਸਾਨੂੰ ਕਿਵੇਂ ਹਰੈਸ ਕੀਤਾ ਜਾਂਦਾ।
ਜੀ ਜੀ।
ਆ ਇੱਕ ਵੀਡੀਓ ਆ ਮੇਰੇ ਕੋਲੇ, ਜੋ ਕਿ ਇਹ ਸਾਡੇ ਟਰੈਕਟਰ ਡਰਾਈਵਰ ਨੂੰ ਮੂਹਰੇ ਖੜੇ ਟਰੈਕਟਰ ਦੇ ਮੂਹਰੇ ਬੈਠ ਕੇ ਸਾਡੇ ਟਰੈਕਟਰ ਡਰਾਈਵਰ ਨੂੰ ਇਹ ਮਤਲਬ ਕਹਿ ਰਿਹਾ ਕਿ ਤੂੰ ਖੇਤ
ਇਧਰੋਂ ਦਿਖਾਇਓ। ਇਹ ਚਿੱਟੇ ਕੱਪੜਿਆਂ ਵਾਲੇ ਬਾਬਾ ਜੀ ਆਪ ਆ?
ਹਾਂਜੀ।
ਕੀ ਨਾਮ ਹੈ, ਨਾਮ ਕਿਹਨਾਂ ਦਾ?
ਕੁਲਵੰਤ ਸਿੰਘ।
ਕੁਲਵੰਤ ਸਿੰਘ।
ਇਹ ਸਾਰਾ ਕਿਸ ਕਰਕੇ ਕੀਤਾ ਜਾ ਰਿਹਾ?
ਹਾਂ, ਇੱਥੋਂ ਭੱਜ ਜਾਣ, ਇਹ ਕੈਨੇਡਾ ਚਲੇ ਜਾਣ ਵੀ ਇਹ ਆਪੇ ਨਾ ਬੈਕ ਆਉਣਗੇ ਜਦੋਂ ਇਹਨਾਂ ਤੇ ਪਰਚੇ ਹੋਣਗੇ।
ਭੈਣ ਜੀ, ਜੇਕਰ ਤੁਸੀਂ ਪਰਿਵਾਰ ਸਾਹਮਣੇ ਆਇਆ, ਤੁਸੀਂ ਤੁਹਾਡੇ ਕਹਿਣ ਦਾ ਮੁਤਾਬਕ ਕੋਈ ਦੂਸਰੇ ਘਰਾਂ ਦੀ ਵੀ ਜ਼ਮੀਨ ਤੇ ਕਬਜ਼ਾ, ਤਾਂ ਦੂਸਰੇ ਘਰਾਂ ਵੱਲੋਂ ਕਿਉਂ ਨਹੀਂ ਆਵਾਜ਼ ਉਠਾਈ ਜਾ ਰਹੀ?
ਹਾਂਜੀ, ਉਹਨਾਂ ਦੀ ਕੋਈ ਮਜਬੂਰੀ ਹੋਊ, ਜਿਹੜੇ ਨਹੀਂ ਆ ਰਹੇ ਆਉਣਗੇ ਜੀ। ਚਾਚਾ ਜੀ ਤਾਂ ਸਾਡੇ ਮੂਹਰੇ ਆ ਗਏ ਆਲਰੇਡੀ, ਉਹਨਾਂ ਨੇ ਤਾਂ ਵੀਡੀਓ ਪੇਸ਼ ਕਰ ਦਿੱਤੀ ਆ ਵੀ ਕਿ ਮੇਰੀ ਉਹ 94 ਤੋਂ ਮੇਰੀ ਜ਼ਮੀਨ ਨਹੀਂ ਛੱਡਦਾ। ਮੈਂ ਕਹਿੰਦਾ ਉਹ ਬਹੁਤ ਵਿਚਾਰਾ ਹੁਣ 90 ਸਾਲ ਦੇ ਬਜ਼ੁਰਗ ਆ, ਉਹ ਉੱਧਰ ਬੈਠੇ ਆ। ਉਹਨਾਂ ਹੁਣ ਤੁਸੀਂ ਦੱਸੋ 90 ਸਾਲ ਦੇ ਬਜ਼ੁਰਗ ਆ ਕੇ ਇਹਦੇ ਨਾਲ ਕਿਵੇਂ ਲੜਨ ਵਿਚਾਰੇ। ਉਹਨਾਂ ਨੇ ਬਹੁਤ ਵੇਟ ਕੀਤੀ, ਬਹੁਤ ਇਹਦੀਆਂ ਮਿੰਨਤਾਂ ਕੀਤੀਆਂ ਵੀ ਭਾਈ ਤੂੰ ਜ਼ਮੀਨ ਛੱਡ ਦੇ, ਨਹੀਂ ਛੱਡ ਰਿਹਾ ਉਹਨਾਂ ਦੀ ਜ਼ਮੀਨ, ਨਾ ਉਹਨਾਂ ਨੂੰ ਮਾਮਲਾ ਦੇ ਰਿਹਾ।
ਠੀਕ।
ਕੀ ਲੱਗਦਾ ਪ੍ਰਸ਼ਾਸਨ ਤੁਹਾਡਾ ਸਾਥ ਦੇ ਰਿਹਾ ਵਾ?
ਨਹੀਂ ਜੀ, ਸਾਡਾ ਪ੍ਰਸ਼ਾਸਨ ਨੇ ਕੋਈ ਸਾਥ ਨਹੀਂ ਦਿੱਤਾ।
ਚੰਦ ਸਿੰਘ ਹੈ ਜੀ।
ਕੀ ਤੁਹਾਡਾ ਮਸਲਾ ਕਿਹਦੇ ਨਾਲ ਹੈ ਜੀ?
ਸਾਡਾ ਕੁਲਵੰਤ ਸਿੰਘ ਕੰਤੇ ਨਾਲ ਮਸਲਾ ਜੀ, ਉਹਦਾ ਭਰਾ ਹਰਪ੍ਰੀਤ ਸਿੰਘ ਹੈ ਜੀ।
ਜਿਹੜਾ ਤੁਸੀਂ ਦੱਸਿਆ ਕਿ ਤੁਹਾਡਾ ਭੈਣ ਜੀ ਦੱਸਿਆ ਕਿ ਪੈਲੀ ਦਾ ਰੌਲਾ ਚੱਲਦਾ, ਤੁਸੀਂ ਪੁਲਿਸ ਕੋਲੇ ਨਹੀਂ ਗਏ ਕਿਸੇ ਪਾਸੇ ਜਾਂ?
ਗਏ ਸੀਗੇ ਜੀ, ਪੁਲਿਸ ਸੁਣਵਾਈ ਹੈ ਨਹੀਂ ਸਾਡੀ ਕੋਈ।
ਅੱਜ ਕੱਲ੍ਹ ਸੈੱਲ ਬੜੇ ਬਣੇ ਹੋਏ ਆ, ਸਰਕਾਰਾਂ ਬੜਾ ਸਪੋਰਟ ਕਰ ਰਹੀਆਂ NRI ਦੀਆਂ।
NRI ਕੋਲੇ ਵੀ ਗਏ ਆ, ਉਹਨਾਂ ਨੇ ਵੀ ਨਹੀਂ ਕੁਛ ਕੀਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ, ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਪੋਨਾ ਤੋਂ ਲੁਧਿਆਣਾ ਜ਼ਿਲ੍ਹੇ ਤੋਂ ਪ੍ਰਧਾਨ। ਸੋ ਇਹ ਪਰਿਵਾਰ ਸਾਡੇ ਕੋਲ ਆਇਆ ਜੀ, ਇਹਨਾਂ ਨੇ ਸਾਨੂੰ ਇੱਕ ਲਿਖਤੀ ਕੰਪਲੇਂਟ ਦਿੱਤੀ ਆ। ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨਾਲ ਜੋ ਕੁਲਵੰਤ ਸਿੰਘ ਨਾਮਕ ਵਿਅਕਤੀ, ਉਹਦੇ ਵੱਲੋਂ ਧੱਕਾ ਕੀਤਾ ਜਾਂਦਾ ਵਾ ਜਾਂ ਕੀਤਾ ਜਾ ਰਿਹਾ, ਪੁਰਾਣੇ ਸਮੇਂ ਤੋਂ, ਪਿਛਲੇ ਸਮੇਂ ਤੋਂ ਕੀਤਾ ਜਾ ਰਿਹਾ ਵਾ। ਮਸਲਾ ਜ਼ਮੀਨੀ ਵਿਵਾਦ ਦਾ ਵਾ। ਸੋ ਕਿਤੇ ਨਾ ਕਿਤੇ ਇਹਨਾਂ ਦੇ ਕਹਿਣ ਮੁਤਾਬਕ ਵੀ ਪੁਲਿਸ ਨੂੰ ਉਹ ਆਪਣੇ ਇੱਕ ਮੁਤਾਬਕ ਬਰਤਨ ਵਾਂਗੂ ਇਹਨਾਂ ਦੇ ਅਗੇਂਸਟ ਉਹ ਕਰ ਰਹੇ ਨੇ। ਮਤਲਬ ਪੁਲਿਸ ਦੇ ਵਿੱਚ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਉਸ ਸ਼ਖਸ ਦਾ ਦਬਦਬਾ ਹੋਣ ਕਰਕੇ ਇਹਨਾਂ ਦੇ ਉੱਪਰ ਇੱਕ ਤਰਫਾ ਇਹਨਾਂ ਦੇ ਪੱਖ ਨੂੰ ਅਣਦੇਖਿਆ ਕੀਤਾ ਜਾਂਦਾ ਵਾ ਪਿਛਲੇ ਲੰਮੇ ਸਮੇਂ ਤੋਂ। ਸੋ ਸਾਡੀ ਜਥੇਬੰਦੀ ਤੌਰ ਤੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਹਨਾਂ ਦਾ ਵੀ ਭਾਈ ਜੋ ਪੱਖ ਹੈਗਾ ਉਹਨੂੰ ਗੌਰ ਨਾਲ ਸੁਣਿਆ ਜਾਵੇ। ਪੀੜਤ ਪਰਿਵਾਰ ਅੱਜ ਪ੍ਰੈਸ ਦੇ ਮੂਹਰੇ, ਮੀਡੀਆ ਮੂਹਰੇ ਆਏ ਨੇ, ਇਹ ਸਾਡੇ ਕੋਲ ਵੀ ਇਹਨਾਂ ਨੇ ਅਪਰੋਚ ਕੀਤੀ ਆ। ਸੋ ਇਹਨਾਂ ਦੇ ਪੱਖ ਨੂੰ ਬਿਲਕੁਲ ਡੀਪਲੀ ਗਹਿਰਾਈ ਨਾਲ ਜਾਂਚਿਆ ਜਾਵੇ। ਇਹ ਨਹੀਂ ਕਿ ਚਲੋ ਕਿ ਪ੍ਰਸ਼ਾਸਨ ਨੂੰ ਕੋਈ ਬੰਦਾ ਇੱਕ ਆਪਣੇ ਮੁਤਾਬਕ ਆਪਣੇ ਹੱਥਾਂ ਦੀ ਉਹਦੇ ਮੁਤਾਬਕ ਯੂਜ਼ ਕਰ ਲਵੇ, ਇਹ ਨਹੀਂ ਹੋਣਾ ਚਾਹੀਦਾ। ਜੋ ਜਾਇਜ਼ ਆ ਗੱਲਬਾਤ ਹੈ, ਕਿਉਂਕਿ ਡਾਕੂਮੈਂਟ ਬੇਸਿਕਲੀ ਜੋ ਹੈਗੇ ਨੇ ਉਹਨਾਂ ਨੂੰ ਦੇਖਿਆ ਜਾਵੇ, ਤਫਤੀਸ਼ ਕੀਤੀ ਜਾਵੇ, ਉਹਨਾਂ ਦੇ ਮੁਤਾਬਕ ਜੋ ਹੈਗਾ ਵਾ ਉਹਦੇ ਮੁਤਾਬਕ ਇਹਨਾਂ ਦਾ ਵੀ ਪੱਖ ਸੁਣਿਆ ਜਾਵੇ, ਇਹਨਾਂ ਦੀ ਸੁਣਵਾਈ ਕੀਤੀ ਜਾਵੇ। ਨਹੀਂ ਤਾਂ ਮਤਲਬ ਸਾਨੂੰ ਜਥੇਬੰਦੀਆਂ ਨੂੰ ਇਹਨਾਂ ਦੇ ਨਾਲ ਪੂਰਾ ਮਤਲਬ ਸਹਿਯੋਗ ਕਰਾਂਗੇ। ਤੇ ਅਗਰ ਕੋਈ ਇਨ ਕੇਸ ਇਹਨਾਂ ਦੇ ਮਸਲੇ ਦੇ ਵਿੱਚ ਇਹਨਾਂ ਦਾ ਵਿਅਕਤੀਗਤ ਮਸਲਾ ਵਾ, ਅਗਰ ਕੋਈ ਹੁੱਲੜਬਾਜ਼ ਟਾਈਪ ਬੰਦੇ ਕੋਈ ਇਹਨਾਂ ਦੇ ਮਸਲੇ ਵਿੱਚ ਨਜਾਇਜ਼ ਦਖਲ ਦੇ ਕੇ ਪਰਿਵਾਰ ਨੂੰ ਧਮਕਾਉਂਦੇ ਜਾਂ ਪਰੇਸ਼ਾਨ ਕਰਦੇ ਨੇ, ਤਾਂ ਉਹਦੇ ਖਿਲਾਫ ਅਸੀਂ ਪ੍ਰਸ਼ਾਸਨ ਤੱਕ ਅਪਰੋਚ ਕਰਕੇ ਅਸੀਂ ਸਖਤ ਕਾਰਵਾਈ ਕਰਾਵਾਂਗੇ। ਸੋ ਧਿਆਨ ਦੇਣ ਇਹ ਲੋਕ ਕਿ ਮਤਲਬ ਇਹਨਾਂ ਦੇ ਪਰਿਵਾਰਕ ਮਸਲੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੋਣਾ ਚਾਹੀਦਾ। ਇਲਜ਼ਾਮ ਲਗਾਉਣੇ ਤੇ ਦੋਸ਼ਾਂ ਨੂੰ ਸਾਬਤ ਕਰਨਾ ਇੱਕ ਵੱਖਰੀ ਵੱਖਰੀ ਪ੍ਰਕਿਰਿਆ ਹੁੰਦੀ ਹੈ। ਸੋ ਅਸੀਂ ਕਹਿੰਦੇ ਹਾਂ ਕਿ ਅਗਰ ਇਹ ਇਲਜ਼ਾਮ ਲਾ ਰਹੇ ਆ ਤਾਂ ਇਹ ਆਪਣੇ ਅਗਰ ਦੋਸ਼ ਸਾਬਤ ਕਰਦੇ ਨੇ ਲਾਏ ਹੋਏ, ਤਾਂ ਇਹਨਾਂ ਨੂੰ ਦੋਸ਼ ਸਾਬਤ ਕਰਨ ਦਾ ਮੌਕਾ ਪ੍ਰਸ਼ਾਸਨ ਵੱਲੋਂ ਦੇਣਾ ਚਾਹੀਦਾ।
ਜੀ।
ਇਹ ਕਹਿੰਦੇ ਸਾਡੀ ਸੁਣੀ ਹੀ ਨਹੀਂ ਜਾਂਦੀ।
ਜੀ।
ਇਹਨਾਂ ਦੀ ਸੁਣੀ ਤਾਂ ਜਾਵੇ ਨਾ, ਇਹਨਾਂ ਦੇ ਡਾਕੂਮੈਂਟ ਵੈਰੀਫਾਈ ਕਰੇ ਪ੍ਰਸ਼ਾਸਨ।
ਜੀ।
ਨਿਰਾਪੁਰਾ ਇਹ ਨਹੀਂ ਹੋਣਾ ਚਾਹੀਦਾ ਜਿਵੇਂ ਦੱਸਦੇ ਨੇ ਕਿ ਬੋਰ ਦੀ ਕੋਈ ਮਸ਼ੀਨ ਆਪਣਾ ਪਾਣੀ ਲਾਉਣ ਲਈ ਉਹ ਕਰਦੇ ਨੇ ਤਾਂ ਉੱਥੇ ਵਿਰੋਧੀ ਬੰਦਾ ਕੁਝ ਮੁਲਾਜ਼ਮਾਂ ਨੂੰ ਲੈ ਕੇ ਆ ਜਾਂਦਾ। ਸੋ ਉਹ ਇਦਾਂ ਮਤਲਬ ਪਰਸਨਲੀ ਨਹੀਂ ਪੁਲਿਸ, ਇਹ ਸਿਵਲ ਸੂਟ ਹੈਗਾ, ਇਹ ਸਿਵਲ ਕੇਸ ਦੇ ਵਿੱਚ ਇਹ ਨਹੀਂ ਕਰ ਸਕਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿੱਥੇ ਬਿਰਾਜਮਾਨ ਨੇ, ਗੁਰੂ ਘਰ ਹੈਗਾ ਵਾ, ਉਹਦੇ ਇਰਦ ਗਿਰਦ ਅਗਰ ਕੋਈ ਪ੍ਰਾਪਰਟੀ ਹੈਗੀ ਹੈ ਤਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਨੇ ਸੋ ਉੱਥੇ ਅਕੋਰਡਿੰਗ ਟੂ ਡਾਕੂਮੈਂਟ ਆਪਾਂ ਨੂੰ ਦੇਖਣਾ ਪੈਣਾ।
ਜੀ,
ਗੱਲ ਬਿਲਕੁਲ ਸਹੀ ਆ ਵੀ ਕਈ ਵਾਰ ਨਾ ਪ੍ਰਸ਼ਾਸਨ ਕੁਝ ਤਕੜੀ ਘਰ ਨੂੰ ਧਿਰ ਨੂੰ ਦੇਖ ਕੇ ਅਣਦੇਖਿਆ ਕੀਤਾ ਜਾਂਦਾ।
ਜੀ।
ਇਸ ਲਈ ਅਸੀਂ ਲੰਮੇ ਸਮੇਂ ਤੋਂ ਸੰਘਰਸ਼ ਲੜਦੇ ਆ ਰਹੀਆਂ ਜਥੇਬੰਦੀਆਂ ਸਾਡੀਆਂ।
ਜੀ।
ਕਈ ਵਾਰ ਮਤਲਬ ਦਬਦੀਆਂ ਧਿਰਾਂ ਜਾਂ ਕੋਈ ਮਾੜੀਆਂ ਧਿਰਾਂ ਨੇ, ਉਹਨਾਂ ਨੂੰ ਦਬਾਉਣ ਲਈ ਜੋ ਤਕੜੀਆਂ ਧਿਰਾਂ ਨੇ ਉਹ ਆਪਣੇ ਗਿਣਤੀ ਦਾ ਜਾਂ ਕਹਿ ਲਓ ਆਪਣੇ ਦਬਦਬਾ ਦਾ ਉਹ ਚੀਜ਼ ਦਾ ਉਹ ਯੂਜ਼ ਕਰਦੇ ਨੇ।
ਜੀ।
ਮਤਲਬ ਉਹ ਮਹਿਜ਼ ਇੱਕ ਮਤਲਬ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਆਪਾਂ, ਚੱਲ ਰਿਹਾ ਰੈਗੂਲਰ ਉਹ ਸਾਰਾ ਕੁਝ। ਇਸ ਲਈ ਅਸੀਂ ਸੰਘਰਸ਼ੀਲ ਹਾਂ ਜਥੇਬੰਦੀਆਂ। ਪਰ ਸਾਡਾ ਇਹ ਆ ਕਿ ਅਸੀਂ ਜਿੱਥੇ ਇਦਾਂ ਦਾ ਕੁਝ ਹੁੰਦਾ, ਕਿਸੇ ਨਾਲ ਧੱਕਾ ਹੁੰਦਾ ਵਾ ਚਾਹੇ ਉਹ ਕੋਈ ਵੀ ਹੋਵੇ, ਇਹ NRI ਨੇ, ਮੰਨ ਲਓ ਕੋਈ ਇੱਥੋਂ ਦਾ ਹੀ ਰਹਿਣ ਵਾਲਾ ਵਾ ਕੋਈ ਮਾੜੀ ਧਿਰ ਦੇ ਨਾਲ ਅਗਰ ਕੋਈ ਤਕੜੀ ਧਿਰ ਧੱਕਾ ਕਰਦੀ ਆ ਤਾਂ ਸਾਡੀਆਂ ਜਥੇਬੰਦੀਆਂ ਦਾ ਅਸੀਂ ਤਾਂ ਡਟ ਕੇ ਸਾਥ ਦਿੰਦੇ ਹਾਂ ਜੀ।
ਜੀ, ਜੀ, ਜੀ।
ਤੇ ਇਹਦੇ ਵਿੱਚ ਅਸੀਂ ਫਿਰ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਵੈਰੀਫਾਈ ਡੀਪਲੀ ਕੀਤਾ ਜਾਵੇ, ਇਹਨਾਂ ਦਾ ਪੱਖ ਅਣਦੇਖਿਆ ਨਾ ਕੀਤਾ ਜਾਵੇ, ਇਹਨਾਂ ਦਾ ਪੱਖ ਪੂਰਾ ਸਹੀ ਤਰੀਕੇ ਨਾਲ ਸੁਣ ਕੇ ਵਾਚ ਕੇ ਤੇ ਇਹਨਾਂ ਨੂੰ ਸੈਟੀਸਫਾਈ ਕੀਤਾ ਜਾਵੇ।
ਹਾਂਜੀ, ਇਹ ਆਪਣੀ JSP ਦੀ ਜਿਹੜੀ ਹੈਗੀ ਆਪਣੀ ਇਹ ਪੇਪਰ ਆ, ਜਿਹੜੇ ਰੀਅਲ ਪੇਪਰ ਆ, ਜਿਨ੍ਹਾਂ ਦੇ ਨਾਂ ਤੇ ਸਾਡੇ ਬਾਪੂ ਜੀ ਦਾ ਨਾਂ ਬੋਲਦਾ।
ਇਹ RC ਹੈ ਜੀ ਉਹਦੀ?
ਇਹਦਾ ਹਾਂਜੀ, RC ਆ ਜੀ। ਇਹਦਾ ਕਰਕੇ ਹੀ ਸਾਰਾ ਮਤਲਬ ਸਾਡੇ ਤੇ ਦਬਾਅ ਪੁਲਿਸ ਵੱਲੋਂ ਵੀ ਪਾਇਆ ਗਿਆ ਕਿ ਇਹਦਾ ਸਮਝੌਤਾ ਕਰ ਲਓ, ਇਹਦੇ ਉੱਤੇ ਆ ਧਾਰਾ ਲੱਗੀਆਂ ਹੋਈਆਂ ਵਾ, ਇਹਨੂੰ ਪੱਕਾ ਇਹਦੇ ਉੱਤੇ 100% ਇਹਨੂੰ ਜੇਲ੍ਹ ਹੋਣੀ ਆ ਦੋਨਾਂ ਭਰਾਵਾਂ ਨੂੰ। ਇਹਨਾਂ ਦੋਨਾਂ ਭਰਾਵਾਂ ਨੇ ਰਲ ਕੇ ਸਾਡੇ ਦੇ ਨਾਲ ਇਹਨਾਂ ਨੇ ਫਰਾਡ ਕੀਤਾ। ਤੇ ਇਸ ਲਈ ਤੇ ਇੱਕ ਸਾਡਾ ਹੋਰ ਮੈਂ ਕਹਿਣਾ ਚਾਹੁੰਦੀ ਆ ਕਿ ਸਾਡੇ ਦੋ ਚਾਚਾ ਜੀ ਆ, ਉਹਨਾਂ ਦੇ ਨਾਂ ਤੇ ਇੱਕ ਪਲਾਟ ਸੀ ਲੁਧਿਆਣੇ।
ਜੀ।
ਉਹਨਾਂ ਦੇ ਉੱਤੇ ਵੀ ਹਰਪ੍ਰੀਤ ਸਿੰਘ ਦਾ ਭਰਾ, ਜਿਹੜਾ ਵੱਡਾ ਭਰਾ ਹਰਪ੍ਰੀਤ ਸਿੰਘ, ਉਹਨੇ ਗਲਤ ਆਪਣਾ ਬਣਾ ਕੇ ਪੇਪਰ,
ਜੀ,
ਗਲਤ ਪੇਪਰ ਬਣਾ ਕੇ ਉਹਦੇ ਉੱਤੇ ਉਹਨੇ ਵੇਚਣ ਦੀ ਕੋਸ਼ਿਸ਼ ਕੀਤੀ, ਉਹਦੇ ਉੱਤੇ ਵੀ ਇਹਨੂੰ 2 ਸਾਲ ਦੀ ਜੇਲ੍ਹ ਹੋਈ ਹੋਈ ਆ। ਇਹ ਇਦਾਂ ਦੇ ਫਰਾਡ ਕਰਦੇ ਆ ਦੋਨੇ ਭਰਾ।
ਕਿੰਨਾ 2 ਸਾਲ ਦੀ ਜੇਲ੍ਹ ਹੋਈ ਹੈ?
ਹਰਪ੍ਰੀਤ ਸਿੰਘ ਨੂੰ। ਉਹ ਪੇਪਰਾਂ ਦੇ ਵਿੱਚ, ਹਾਂ, ਉਹ ਪੇਪਰ ਵੀ ਸਾਡੇ ਕੋਲੇ ਆ, ਕੋਈ ਵੀ ਦੇਖ ਸਕਦਾ।
ਹਰਪ੍ਰੀਤ ਸਿੰਘ। ਜੀ।
ਮਤਲਬ ਇਹਨਾਂ ਦਾ ਕੰਮ ਹੀ ਫਰਾਡ ਕਰਨਾ ਵਾ। ਸਾਨੂੰ ਨਹੀਂ ਪਤਾ ਵੀ ਇਹਨੂੰ ਸੇਵਾ ਕਿਵੇਂ ਮਿਲੀ ਹੋਈ ਆ ਗੁਰਦੁਆਰੇ ਦੀ, ਜਾਂ ਇਹ ਉੱਥੇ ਬੈਠ ਕੇ ਇਹ ਕੀ ਕਰਦਾ ਹੋਊ। ਜਦੋਂ ਘਰ ਦੀ ਚਾਚੀ ਇੱਕ ਮਾਂ ਬਰਾਬਰ ਹੁੰਦੀ ਆ, ਵੀ ਜਿਹਨੇ ਮੈਂ ਇੱਕ ਵਧੀਆ ਐਜੂਕੇਟਡ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ, ਜਿਹੜਾ ਇਹਨੇ ਅੱਜ ਮੈਨੂੰ ਥਾਣਿਆਂ ਦੇ ਵਿੱਚ, ਮੈਨੂੰ ਕੋਰਟਾਂ ਦੇ ਵਿੱਚ ਰੋਲਤਾ। ਮੈਂ ਆਪਦੇ ਬੱਚੇ ਛੱਡ ਕੇ 4 ਸਾਲ ਹੋ ਗਏ ਮੈਨੂੰ ਇੱਥੇ ਬੈਠੀ ਨੂੰ। ਮੇਰੇ ਬੱਚੇ ਰੋਂਦੇ ਆ ਪਿੱਛੇ ਵੀ ਮਾਂ ਤੁਸੀਂ ਵਾਪਸ ਆ ਜਾਓ, ਸਾਰਾ ਕੁਝ ਛੱਡ ਦਿਓ। ਪਰ ਨਹੀਂ, ਅਸੀਂ ਲੜਾਂਗੇ, ਸੰਘਰਸ਼ ਕਰਾਂਗੇ, ਅਸੀਂ ਜਿੱਤਾਂਗੇ ਵੀ, ਕਿਉਂਕਿ ਅਸੀਂ ਸਹੀ ਆ। ਸਾਡੇ ਕੋਲੇ ਹਰ ਇੱਕ ਪੇਪਰ, ਅਸੀਂ ਆਪਣੇ ਸ਼੍ਰੋਮਣੀ ਕਮੇਟੀ ਦੇ ਮੂਹਰੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪਲੀਜ਼ ਚਾਨਣ ਚਾਨਣ ਦੇਖੋ ਇੱਧਰ, ਤੁਸੀਂ ਸੱਚ ਦਾ ਸਾਥ ਦਿਓ। ਸਾਰੀਆਂ ਆਪਣੇ ਹੋਰ ਆਪਣੇ ਆਮ ਵੀਰਾਂ ਤੋਂ ਵੀ ਮੈਂ ਮਦਦ ਮੰਗਦੀ ਹਾਂ, ਕਿਸਾਨ ਜਥੇਬੰਦੀਆਂ ਤੋਂ ਵੀ ਮਦਦ ਮੰਗਦੀ ਹਾਂ ਕਿ ਸਾਡੀ ਮਦਦ ਕੀਤੀ ਜਾਵੇ ਪਲੀਜ਼। ਸਾਨੂੰ ਤੁਹਾਡੀ ਮਦਦ ਦੀ ਤੁਹਾਡੀ ਬਹੁਤ ਲੋੜ ਆ। ਜਿੱਥੇ ਤੁਸੀਂ ਖੜ ਗਏ ਉੱਥੇ ਫਤਿਹ ਜ਼ਰੂਰ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਹ ਸਾਡੀ ਜ਼ਮੀਨ ਆ, ਉਧਰੋਂ ਬਾਵਲਾ ਮਾਰੀ ਬੈਠਾ ਆਪਦਾ, ਤੇ ਨਾ ਸਾਨੂੰ ਪਾਣੀ ਦਿੰਦਾ ਤੇ ਬੰਜਰ ਪਈ ਹੈ ਸਾਡੀ, ਨਾ ਬੋਰ ਕਰਨ ਦਿੰਦਾ।
ਨਾ ਬੋਰ ਕਰਨ ਦਿੰਦਾ ਜੀ।
ਬਾਈ ਜੀ, ਇਹ ਕਿੰਨੀ ਜ਼ਮੀਨ ਆ ਇੱਥੇ ਤੁਹਾਡੀ?
ਇਹ 22 ਕਨਾਲ 19.5 ਮਰਲੇ ਜੀ।
ਮੈਂ ਜੀ ਇਹ ਸਾਰੀ ਜ਼ਿੰਦਗੀ ਕੰਮ ਕਰਿਆ ਇਕੱਲੇ ਨੇ। ਮੇਰੇ ਦੂਜੇ ਭਰਾ ਸਾਰੇ ਕੈਨੇਡਾ ਗਏ ਹੋਏ ਸੀਗੇ।
ਕਿੰਨੇ ਭਰਾ ਸੀਗੇ ਜੀ ਤੁਸੀਂ?
ਚਾਰ ਭਰਾ ਸੀਗੇ।
ਤੁਸੀਂ ਇਕੱਲੇ ਇੱਥੇ ਰਹਿ ਕੇ ਤਿੰਨ ਸੀਗੇ?
ਹਾਂ, ਇਕੱਲੇ ਇਕੱਲੇ ਰਹਿ ਕੇ।
ਠੀਕ ਹੈ ਜੀ।
ਤੇ ਇਕੱਲੇ ਮੈਂ ਸਾਰੀ ਜ਼ਿੰਦਗੀ ਇਹਨਾਂ ਤੋਂ ਛਿੱਤਰ ਖਾਧੇ, ਗਾਲਾਂ ਖਾਧੀਆਂ, ਨਾਲੇ ਕੰਮ ਪੂਰਾ ਕਰਿਆ।
ਜੀ।
ਹੋਰ
ਜਿਹੜੇ 4 ਕਿੱਲੇ ਮਿਲੇ ਆ ਤੁਹਾਨੂੰ, ਉਹ ਕਾਹਦੇ ਮਿਲੇ ਸੀ?
ਉਹ ਜੀ ਮੈਨੂੰ ਸਾਂਝੇ ਘਰ ਚੋਂ ਦਿੱਤੇ ਆ ਵੀ ਤੂੰ ਕੰਮ ਸਾਰੀ ਜ਼ਿੰਦਗੀ ਕਰਿਆ ਵਾ, ਉਹ 4 ਕਿੱਲੇ ਤੈਨੂੰ ਛੱਡੇ ਨੂੰ।
ਉਹ ਕਿੰਨੇ ਦਿੱਤੇ ਆ ਜੀ?
ਉਹ ਸਾਰੇ ਪਰਿਵਾਰ ਨੇ ਇਕੱਠੇ ਹੋ ਕੇ ਦਿੱਤੇ ਆ ਜੀ।
ਇਕੱਠੇ ਹੋ ਕੇ ਦਿੱਤੇ ਆ ਜੀ।
ਤੁਹਾਨੂੰ ਮੌਕਾ ਨਹੀਂ ਮਿਲਿਆ ਕਦੇ ਇਹਨਾਂ ਨੇ ਉੱਥੇ ਕੈਨੇਡਾ ਬੁਲਾ ਲਏ?
ਨਾ ਨਾ, ਸਾਨੂੰ ਉੱਥੇ ਮੈਨੂੰ ਲੈ ਕੇ ਨਹੀਂ ਗਏ।
ਠੀਕ ਹੈ ਜੀ।
ਵੀ ਮੇਰੇ ਸਾਡਾ ਦੇਖਣਗੇ ਇੱਥੇ ਜਲੂਸ ਖਾਨਾ ਵੀ ਬਣਾਇਆ ਹੋਇਆ ਕੰਮ।
ਹਾਂ ਬੀਬੀ ਜੀ, ਕੀ ਕਹਿਣਾ ਚਾਹੁੰਦੇ ਕੈਨੇਡਾ ਬਾਰੇ ਤੁਸੀਂ?
ਕੈਨੇਡਾ ਵਾਲੇ ਚਾਚਾ ਜੀ ਕੋਲੇ ਮੇਰੇ ਸਹੁਰਾ ਸਾਹਿਬ ਜੀ ਗਏ ਸੀ। ਉਹਨਾਂ ਕੋਲੇ ਫਾਰਮ ਉਹਨਾਂ ਨੇ ਜਿਹੜੇ ਖਰੀਦੇ ਹੋਏ ਸੀ। ਇੱਕ ਦਿਨ ਗੱਲ ਚੱਲ ਪਈ, ਉਹ ਕਹਿੰਦੇ ਵੀ ਇਹ ਫਾਰਮ ਅਸੀਂ ਆਪ ਬਣਾਏ ਆ। ਉਹ ਕਹਿੰਦੇ ਮੇਰੇ ਸਹੁਰਾ ਸਾਹਿਬ ਜੀ ਕਹਿੰਦੇ ਜਿਹੜੇ ਉੱਧਰਲੀ ਪ੍ਰਾਪਰਟੀ ਆ ਆਪਣੀ ਇੰਡੀਆ ਵਾਲੀ, ਵੀ ਉਹਨਾਂ ਨੂੰ ਕਿਹਨੇ ਬਣਾਇਆ, ਅਤੇ ਜਾਂ ਆਪਾਂ ਦੋਨੇ ਪ੍ਰਾਪਰਟੀਆਂ ਬਰਾਬਰ ਲੈ ਕੇ ਵੰਡੋ ਜਾਂ ਉਹਨਾਂ ਦਾ ਇੱਧਰ ਇੰਡੀਆ 'ਚ ਹਿੱਸਾ ਹੋਣਾ ਚਾਹੀਦਾ। ਅਸੀਂ ਜਿਹੜੇ ਸਾਡੇ ਚਾਚਾ ਜੀ ਪੰਜ ਸੀ, ਅਸੀਂ ਛੇਵੇਂ, ਅਸੀਂ ਉਹਨਾਂ ਦੇ ਬਰਾਬਰ ਕੰਮ ਕਰਿਆ। ਪਿਆਰੇ ਚਾਚਾ ਜੀ ਸਾਨੂੰ ਕਹਿੰਦੇ ਹੁੰਦੇ ਸੀ, ਉਹਨਾਂ ਦੀ ਡੈਥ ਹੋ ਗਈ, ਉਹ ਕਹਿੰਦੇ ਸੀ ਵੀ ਤੂੰ ਵੀ ਇਹਨਾਂ ਨਾਲ ਹੀ ਆ, ਤਾਰਾ ਸਰਦਾਰ ਅਤੇ ਬਲਜਿੰਦਰ, ਵੀ ਤੁਸੀਂ ਬਰਾਬਰ ਕੰਮ ਕੀਤਾ, ਤੁਹਾਡਾ ਬਰਾਬਰ ਹਿੱਸਾ ਰੱਖਾਂਗੇ। ਅੱਜ ਉਹ ਜਿਹੜੀ 4 ਕਿੱਲੇ ਪਿੱਛੇ, ਉਹਦੇ ਪਿੱਛੇ ਵੀ ਸਾਨੂੰ ਖਰਾਬ ਕਰ ਰਹੇ ਆ, ਖੱਜਲ। ਮੇਰੇ ਸਹੁਰਾ ਸਾਹਿਬ ਜੀ ਸਾਨੂੰ ਗੇਟ ਮੂਹਰੇ ਨਹੀਂ ਖੜ੍ਹਨ ਦਿੰਦੇ ਸੀ। ਮੈਨੂੰ ਬੋਲਣਾ ਔਖਾ ਲੱਗ ਰਿਹਾ ਅੱਜ ਕਿਸੇ ਦੇ ਸਾਹਮਣੇ ਸਾਰਿਆਂ ਦੇ।
ਤੇ ਅਸੀਂ ਤਾਂ ਅੰਦਰ ਰਹਿੰਦੇ ਸੀ। ਇੱਕ ਵਾਰੀ ਏਸੀ ਲਾਉਣ ਆਇਆ ਮੇਰੇ ਕੁਲਵੰਤ ਦੇ ਕਮਰੇ 'ਚ, ਤੇ ਉਹ ਜਿਹੜੇ ਇਹਦੇ ਸਹੁਰਾ ਸਾਹਿਬ ਜੀ ਸੀਗੇ ਤੇ ਇਹਦੇ ਮੇਰੀ ਦਰਾਣੀ ਦੇ ਚਾਚਾ ਜੀ ਲੱਗੇ ਮੇਰੇ, ਉਹ ਲੈ ਕੇ ਖੁੰਡਾ ਆ ਗਏ, ਤੂੰ ਕਹਿੰਦੇ ਕਮਰੇ 'ਚ ਨਹੀਂ ਵੜ ਸਕਦਾ। ਅੱਜ ਅਸੀਂ ਇਹ ਖੇਤਾਂ 'ਚ ਵੀ ਬੈਠੇ ਰਹੇ ਤੇ ਮੈਂ ਹੁਣ ਸਾਨੂੰ ਤੁਹਾਡੇ ਸਾਹਮਣੇ ਹੋਣਾ ਪੈ ਗਿਆ। ਮੈਂ ਮਾਫੀ ਮੰਗਦੀ ਹਾਂ।
ਉਹ ਜੀ ਕੋਈ ਮਸਲਾ ਨਹੀਂ ਆ ਮੋਟਰ ਲਾਉਣ ਦੇਣ ਦਾ, ਉਹ ਸਾਡਾ ਮੁਸ਼ਤਰਕਾ ਖਾਤਾ ਵਾ। ਮੁਸ਼ਤਰਕੇ ਖਾਤੇ ਵਿੱਚ ਇਹਨਾਂ ਨੇ ਨਾ ਚੱਕਵੇਂ ਨੰਬਰਾਂ ਦੀ ਰਜਿਸਟਰੀ ਕਰਾ ਕੇ ਮੂਹਰੇ ਫਰੰਟ ਦੱਬ ਲਿਆ। ਹੁਣ ਦੇਖੋ ਚੱਕਵੇਂ ਨੰਬਰਾਂ ਤਾਂ ਹੀ ਇਹਨਾਂ ਤੇ ਪਰਚਾ ਰਜਿਸਟਰਡ ਹੋਇਆ ਵਾ। ਇਹ 2 ਨੰਬਰ ਦੇ ਵਿੱਚ ਇਹਨਾਂ ਨੇ ਆਪਦੀ ਜ਼ਮੀਨ ਆਪਦੇ ਨਾਂ ਕਰਾ ਲਈ ਫਰੰਟ, ਵੀ ਜਾਣ ਕੇ ਅਸੀਂ ਵੀ ਫਰੰਟ ਤੇ ਕਾਬਜ਼ ਹੋ ਜਾਈਏ, ਵੀ ਜੇ ਅਸੀਂ ਫਰੰਟ ਦੱਬ ਲਾਂਗੇ, ਜੇ ਅਸੀਂ ਇਹਨਾਂ ਨੂੰ ਕਵਾਂਗੇ ਜਾਂ ਤਾਂ ਸਾਨੂੰ ਪਿੰਡੋਂ ਜ਼ਮੀਨ ਦਿਓ ਤਾਂ ਅਸੀਂ ਫਰੰਟ ਛੱਡਾਂਗੇ। ਅਸੀਂ ਤਾਂ ਇਹਨਾਂ ਨੂੰ ਕਿਸੇ ਗੱਲ ਬਾਰੇ ਨਹੀਂ ਕਹਿ ਰਹੇ। ਤੁਸੀਂ ਹੋਰ ਦੇਖੋ ਜੀ, ਬਾਬਾ ਜੋਰਾ ਸਿੰਘ, ਹੁਣ ਤੁਸੀਂ ਘਰੇ ਆਏ ਹੋ ਸਾਡੇ, ਹਜੇ ਤੱਕ ਸਾਡਾ ਘਰ ਨਹੀਂ ਬਣਿਆ। ਬਾਬਾ ਜੋਰਾ ਸਿੰਘ ਦਾ 5 ਭਰਾ ਸੀਗੇ, ਹਜੇ ਤੱਕ ਅਸੀਂ ਉਹ ਪੁਰਾਣਾ ਘਰ, ਪੁਰਾਣੇ ਘਰ 'ਚ ਹੀ ਬੈਠੇ ਆ।
ਕੀ ਕਾਰਨ ਹੈ ਘਰ ਕਿਉਂ ਨਹੀਂ ਬਣਿਆ ਜੀ?
ਇਹ ਘਰ ਜੀ ਹੁਣ ਸਾਂਝਾ ਪਰਿਵਾਰ ਸੀਗਾ, ਸਾਂਝੇ ਘਰ ਦੇ ਵਿੱਚ ਹੁਣ ਇਹ ਤਾਂ ਕੈਨੇਡਾ ਦੇ ਵਿੱਚ ਆਪਦੀਆਂ ਪ੍ਰਾਪਰਟੀਆਂ ਬਣਾਉਂਦੇ ਰਹੇ, ਜਾਇਦਾਦਾਂ ਬਣਾਉਂਦੇ ਰਹੇ। ਇਹ ਤਾਂ ਹੁਣ ਉੱਥੇ 5 5 7 7 ਘਰ ਲਏ ਵੇ ਆ।
ਘਰ ਬਣਾਉਣ ਤੋਂ ਕੌਣ ਮਨਾ ਕਰਦਾ ਜੀ?
ਇਹ ਸਾਨੂੰ ਹੁਣ ਮੈਂ ਘਰ ਬਣਾਉਣ ਲੱਗਿਆ ਸੀਗਾ ਤੇ ਇਹਨਾਂ ਨੇ ਦਰਖਾਸਤ ਦੇਤੀ ਵੀ ਇਹ ਜੀ ਤੁਸੀਂ ਘਰ ਨਹੀਂ ਬਣਾ ਸਕਦੇ, ਇਹ ਸਾਂਝਾ ਜੀ, ਇਹ ਫਲਾਨਾ ਜੀ,
ਕਿਹਨੇ?
ਕਿੰਨਾਂ ਨੇ ਦਿੱਤੀ ਦਰਖਾਸਤ ਜੀ?
ਤੇ ਇਹ ਹਰਚੰਦ ਸਿੰਘ ਤੇ ਪਰਮਜੀਤ ਕੌਰ ਨੇ।
ਅੱਛਾ, ਤੁਹਾਡਾ ਜਿਹੜਾ ਤੁਸੀਂ ਇੱਕ ਦੱਸਿਆ ਕਿ ਸਾਡਾ ਕੋਈ ਰਾਜੀਨਾਮਾ ਹੋਇਆ, ਕੋਈ ਰਾਜੀਨਾਮਾ ਵੀ ਹੋਇਆ ਕਿਤੇ ਜੀ?
ਸਾਡਾ ਹੀ 3 ਵਾਰੀ ਰਾਜੀਨਾਮਾ ਹੋ ਚੁੱਕਿਆ। ਤਿੰਨੇ ਵਾਰੀ ਪਹਿਲਾਂ ਕੈਨੇਡਾ 'ਚ ਹੋਇਆ, ਉੱਥੋਂ ਇਹ ਭੱਜ ਗਏ, ਤੇ ਉਸ ਤੋਂ ਬਾਅਦ ਸਾਡਾ ਪੁਲਿਸ ਨੇ ਰਾਜੀਨਾਮਾ ਕਰਾਇਆ, ਉੱਥੋਂ ਇਹ ਭੱਜ ਗਏ, ਫਿਰ ਪੰਚਾਇਤ ਨੇ ਕਰਾਇਆ, ਉੱਥੋਂ ਇਹ ਭੱਜ ਗਏ।
ਕੋਈ ਐਪਲੀਕੇਸ਼ਨ ਕੋਰਟ ਦੇ ਵਿੱਚ ਵੀ ਹੈ ਤਕਸੀਮ ਦੀ?
ਤਕਸੀਮ ਦੀ ਇਹਨਾਂ ਨੇ ਕੇਸ ਪਾਇਆ ਹੋਇਆ ਵਾ ਤਕਸੀਮ ਦਾ, ਜੋ ਕੋਰਟ ਫੈਸਲਾ ਕਰੂਗੀ ਸਾਨੂੰ ਮਨਜ਼ੂਰ ਹੋਊਗਾ।
ਠੀਕ ਹੈ ਜੀ।
ਅਸੀਂ ਕੋਈ ਚੱਕਰ ਨਹੀਂਗਾ, ਜੋ ਕੋਰਟ ਦਾ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਜੋ ਵੀ ਕਾਨੂੰਨ ਫੈਸਲਾ ਕਰੂਗਾ ਅਸੀਂ ਮੰਨਾਂਗੇ।